ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਾਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬਾਤੋਂ ਕਾਬੂ ਆਪ ਹਾਤਾ ਮੋਇ ਬਚਾਓ ਸੁਖੀ ਵਸੈ ਮੋਰੋ ਪਰਿਵਾਰਾ ਸੇਵਕਾ ਸਿੱਖ ਸਹ ਕਰਤਾਰ ਮੋਰ ਅਛਾ ਨਿਜ ਕਰਦੈ ਕਰਿਆ ਸਭ ਰਿਣ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮਾ ਚਾੜ ਕੋਈ ਅਬਰ ਨਾ ਧਿਆਉਂ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕਾ ਸਿਖਾ ਮਾਰੇ ਤਾਰੀਐ ਚੁੰਚੁੰਨਾ ਸਤਰਾ ਹਮਾਰੇ ਮਾਰੀਐ ਆਪ ਹਾ ਦੇ ਮੁਝੈ ਉਬਰੇ ਮਰਨ ਕਾਲ ਕਾ ਤਰਾਸ ਨਿਵਰੇ ਆਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਵਾ ਤੁਜ ਜੋ ਕਰਿਉ ਰੱਛਾ ਰਾਖ ਲਹੁ ਮਹਿ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਾ ਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰ ਬਿਸੁਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ ਸਿਵ ਕੀ ਆਵੇਦ ਰਾਜ ਬ੍ਰਹਮਾ ਜੂਤੀ ਓ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਾਚਨ ਉਪਜਾਇਓ ਆਦਿ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नमस्कार तिसे को हमारी सकल प्रजा जन आप सवारी शिव कण को शिव गुण सुख दिया सत्रण को पलमो वद किया काट-काट के अंतर की जानत भले बुरे की पीर पहचानता चीटी त कुंचर असतुल्लास पर कृपा दृष्ट कर फूला संतन दुख पाएत दुखे सुख पाए साधन के सुखी एके के पीर पचान कट कट के पड़ पड़ की जान जबोदा कार्य करा करतारा प्रजा तरत तब दे अपारा जबिया करक करतों का मुह तुम मैं मिलता दे तर सब ਜیتے ਬਦਨ ਸ੍ਰੀਟ ਸੋਤਾ ਰ ਆਪੇ ਆਪਣੀ ਬੂਜੂ ਚਾਰੈ ਤੁਮ ਸਭ ਹੀ ਤੇਰਾ ਤਿਨ ਰਾਲਮ ਜਾਣਤ ਬੇਦਾ ਭੇਦ ਅਰਾਲਮ ਨਿਰੰਕਾਰ ਨਰਵ ਕਾ ਨਿਰਲੰਭਾਤਾ ਅਨੀਲ ਅਨਾਦ ਅਸੰਭਾਤਾ ਕਾ ਮੂਡ ਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਨਿ ਅਨੁਮਾਨ ਤ ਮਹਾ ਮੂੜਾ ਕਜ ਬੇਜਨਾ ਜਾਣਤ ਮਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਾ ਪੇਵਾ ਆਪ ਆਪਣੀ ਬੁਧ ਜੀਤੀ ਵਰਨਤ ਭਿੰਨ ਪਿੰਨਾ ਤੁਹਾਂ ਤੇਤੀ ਤੁਮਰਾ ਲਖਾ ਨਾ ਜਾਏ ਬਸਾਰਾ ਕਹਿ ਵਿਦਾ ਸਜਾ ਪ੍ਰਥਮ ਸੰਸਾਰਾ ਇਕ ਰੂਪਾ ਨੂਪਸਰੂਪਾ ਰੰਗ ਪਿਉ ਰਾਬ ਕਹੀ ਪੋ ਪਾਂਡਰਜ ਜੇ ਰਜਾ ਸਿਤਜ ਕਿਨੀ ਉਤਪੂਜਾ ਖਾਨ ਬੋਰ ਰਚਦੀਨੇ ਕਹੂ ਫੂਲ ਰਾਜਾ ਹਮ ਬੈਠਾ ਕਹੂ ਸਿਮਟ ਪਿਉ ਸੰਕਰੀ ਕੈਠਾ ਸਗਰੀ ਸ੍ਰਿਸ਼ਟ ਦਿਕਾਇ ਚੌਂਪਵਾ ਆਦ ਜੁਗਾਦ ਸਰੂਪ ਸਿਆਮ ਪਵਨ ਆਵਰ ਅਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰ ਦੁਸ਼ਟਿ ਤੇ ਉਠਵਾਤਿ ਉਤਪਾਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਏ ਹਾ ਤਾ ਕੇ ਕਾਲ ਨਿਕਟ ਨ ਆਏ ਹਾ ਰੱਛਾ ਹੋਏ ਤਾਏ ਸਭ ਕਾਲ ਦੁਸ਼ਟ ਅਰਿਸ਼ਟ ਡਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਸਤਨ ਜੈ ਨੇ ਹਰੀਓ ਤਾ ਕੇ ਤਾਪ ਤਨ ਕਮੋ ਹਰੀਓ ਰਿਦ ਸਿਦ ਕਰਮੋ ਸਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਕਾਲ ਪਾਸਤੇ ਤੈ ਉਬਾਰਾ ਜੇ ਨਰ ਨਾਮ ਤੇਹਾਰੋ ਕਹਾ ਦਰ ਦੁਸ਼ਟ ਦੋਖ ਤੇਰਾ ਕੜ ਕੇ ਤਮ ਸਰਨ ਤੇਹਾਰੀ ਆਪਵਾਦ ਲੈਉ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਉ ਬਚਾਈ ਕੜ ਕੇ ਤਮ ਸਰਨ ਤੇਹਾਰੀ ਆਪਵਾਦ ਲੈਉ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਂਤੀ ਚੋਪਈ ਹਮਰੇ ਕਰੋ ਹਾਥ ਦਇ ਰੱਚਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਾਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭ ਤੋਂ ਕਾਬੂ ਆਪ ਹਾਤਾ ਮੋਇ ਬਚਾਵੋ ਸੁਖੀ ਵਸੈ ਮੋਰਾ ਪਰਿਵਾਰਾ ਸੇਵਕਾ ਸਿਖ ਸੋਇ ਕਰਤਾਰ ਮੋਹ ਰੱਛਾ ਨਿਜ ਕਰਦਾ ਕਰਿਆ ਸਭ ਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰ ਪਿਆਸਾ ਤੁਮੈ ਛਾੜ ਕੋਈ ਅਬਰ ਨਾ ਧਾਉਂ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕਾ ਸਿਖ ਹਮਾਰੇ ਤਾਰੀਅ ਚੁੰਚੁਨ ਸਤਰਾ ਹਮਾਰੇ ਮਾਰੀਅ ਆਪ ਹਾਦੈ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸਾ ਤੁਜਾ ਜੋ ਕਰਿਓ ਰਚਾ ਰਾਖ ਲਿਹੁ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਾ ਤਰਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਾਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਵ ਪ੍ਰਕਾਸ਼ ਸ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ ਸ਼ਿਵ ਕੇ ਆਵੇਦ ਰਾਜ ਬ੍ਰਹਮਾ ਜੂਤੀ ਹੋ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਹੈ ਤੈ ਹਮਾਰਾ ਜਗਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਚੁਨੇ ਬਜਾਇਓ ਆਦਿ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਅਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯਾ ਸਤਰਣ ਕੋ ਪਲ ਮੋ ਵਦ ਕੀਓ ਗਾਟ ਗੱਟ ਕੇ ਅੰਦਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚੀਤੀ ਤੈ ਕੁੰਚਰੇ ਅਸਤੂ ਉੱਲਾ ਸਭ ਪਰ ਕਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇਤ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨਾ ਘਟ ਘਟ ਕੇ ਪੜ ਪੜ ਕੀ ਜਾਣਨਾ ਜਬੋਦਾ ਕਾਰਕ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ અપਾਰਾ ਜਬਿਆ ਕਾਰਕ ਕਰਤੋ ਕਾ ਮੂਹ ਤੁਮ ਮਿਲਤਾ ਦੇਹ ਤਰ ਸਭੂ ਜੀਤੇ ਬਦਨਾ ਸ੍ਰੀਟ ਸੋ ਧਾਰੈ ਆਪੇ ਆਪਣੀ ਬੂਜ ਵਿਚਾਰੈ ਤੁਮ ਸਭ ਹਿਤੇ ਰਤ ਨਿਰਾਲਮ ਜਾਣਤ ਬੇਦਾ ਭੇਦ ਅਰਾਲਮ ਨਿਰੰਕਾਰ ਨਰਵਕਾ ਨਿਰਲਾਮ ਭਵਾਤਾ ਅਨੀਲ ਅਨਾਦ ਅਸੰਭਤਾ ਕਾ ਮੂੜ ਹੁ ਚਾਰਥ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਨ ਅਨੁਮਨ ਤ ਮਹਾ ਮੂੜ ਕਜ ਭੇਦ ਜਾਨਤ ਮਾ ਦੇਵ ਕੋ ਕਹ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਾ ਪੇਵਾ ਆਪ ਆਪਣੀ ਬੁਧ ਜੀਤੀ ਵਰਨਤ ਵਿੰਨ ਪਿੰਨਾ ਤੁਹਾਂ ਤੇਤੀ ਤੁਮਰਾ ਲਖਾ ਨਾ ਜਾਏ ਬਸਾਰਾ ਕਹਿ ਵਿਦਾ ਸਜਾ ਪ੍ਰਥਮ ਸੰਸਾਰਾ ਏਕ ਰੂਪਾ ਨੂਪ ਸਰੂਪਾ ਰੰਗ ਪਿਉ ਰਾਬ ਕਹੀ ਪੋ ਪਾਂਡਰ ਜੇ ਰਜਾ ਸਿਤਜ ਕਿਨੀ ਉਤਪੂਜਾ ਖਾਨ ਬੋਰ ਰਚਦੀਨੇ ਕਹਉ ਫੂਲ ਰਾਜਮ ਬੈਠ ਕਹਉ ਸਿਮਟ ਬਿਉ ਸੰਕਰੀ ਕੈਠਾ ਸਗਰੀ ਸ੍ਰਿਸ਼ਟ ਦਿਕਾਇ ਚਉਂਪਵ ਆਦ ਜੁਗਾਦ ਸਰੂਪ ਸਿਉਂ ਪਵ ਅਬਰਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰ ਦੁਸ਼ਟੀ ਤੇ ਉਠਵਾਤਿ ਉਤਪਾਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਆਸੋ ਤੁਝ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖੀਤ ਹਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤਿਆਏ ਹੈ ਤਾ ਕੇ ਕਾਲ ਨਿਕਟ ਨ ਆਏ ਹੈ ਰੱਛਾ ਹੋਏ ਤਾਏ ਸਭ ਕਾਲ ਦੁਸ਼ਟ ਆਇਸਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨਹਰੀਓ ਤਾ ਕੇ ਤਾਪਤ ਨਕਮੋ ਹਰੀਓ ਰੇਦਾ ਸਿੱਦਾ ਕਰਮੋਂ ਸਭ ਹੋਈ ਦੁਸ਼ਟਾ ਸਾਸ਼ਵ ਸਕੇ ਨਾ ਕੋਈ ਇੱਕ ਵਾਰ ਜਿਨ ਤੁਮੈ ਸੰਭਾਰ ਕਾਲ ਪਾਸਤੇ ਤਾਈਂ ਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮੈ ਸਰਣ ਤੇ ਹਾਰੀ ਆਪ ਹਾ ਦੇ ਲਿਉ ਵਾਰੀ ਸਰਬ ਠੋਰ ਮੋਹ ਜ਼ਹਾਈ ਦੁਸ਼ਟ ਦੋਖ ਤੇ ਨਿਉ ਬਚਾਈ ਆੜੇ ਕੇ ਤਮਾ ਸਰਣ ਤੇ ਹਰੀ ਆਪਵਾਦ ਲੈਉ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਪਾਤ ਸ਼ਾਹੀ ਦਸਮੀ ਕਬਿਓ ਬਾਚ ਬੇਂਤੀ ਚੋਪਈ ਹਮਰੇ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਾਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭਾ ਤੁਮ ਕਾ ਬੋ ਆਪ ਹਾ ਤੈ ਮੋਇ ਬਚਾਓ ਸੁਖੀ ਵਸੈ ਮੋਰੋ ਪਰਿਵਾਰ ਸੇਵਕਾ ਸਿਖ ਸਹ ਕਰਤਾਰ ਮੋਰ ਅਛਾ ਨਿਜ ਕਰਦੈ ਕਰੇ ਸਭ ਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮੈ ਛਾੜ ਕੋਈ ਅਬਰ ਨਾ ਧਿਆਉਂ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕਾ ਸਿਖ ਹਮਾਰੇ ਤਾਰੀਅਹ ਚੁੰਚੁੰਨਾ ਸਤਰਾ ਹਮਾਰੇ ਮਾਰੀਅਹ ਆਪ ਹਾ ਦੇ ਮੁਝੈ ਉਬਰਿਐ ਮਰਨ ਕਾਲ ਕਾ ਤਰਾਸ ਨਿਵਰੈ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਵਾ ਤੁਜ ਜੋ ਕਰਿਉ ਰਚਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਾ ਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰ ਬਿਸੁਨ ਪ੍ਰਕਾਸ਼ ਸ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ Shiv ke o beedraj brahma juti o javan kal sa lok subhara namaskar hai tahe hamara javan kal sab jagat banayo dev dat ja chune bajayo aade ant ek hai avtara sohi guru samjyo hamara ਨਮਸਕਾਰ ਤਿਸੇ ਕੋ ਆਮਾਰੀ ਸકલ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਆ ਸਤਰਨ ਕੋ ਪਲ ਮੋਬਦ ਕੀਆ ਘਾਟ ਘਟ ਕੇ ਅੰਤਰ ਕੀ ਜਾਣਤਾ ਆਪਲੇ ਬੁਰੇ ਕੀ ਪੀਰ ਪਜਾਨਤਾ ਚੀਟੀ ਤੈ ਕੁੰਚਰੇ ਅਸਤੂ ਉਲਾਸ ਪਰ ਕਰਪਾ ਦ੍ਰਿਸ਼ਟ ਕਰ ਫੂਲਾ संतन दुख पाएते दुखे सुख पाए साधन के सुखिए के की पीर पहचान कट कट के पड़ पड़ की जान जबोदा करक करा करतार प्रजा तरत तब दे अपारा जबिया करक करतों का मुह तुम मैं मिलता दे तर सब ਜਿਤੇ ਬਦਨ ਸ੍ਰਿਸ਼ਟ ਸੋਧਾਰੈ ਆਪੇ ਆਪਣੀ ਬੂਜੂ ਚਾਰੈ ਤੁਮ ਸਭ ਹਿਤ ਰਤ ਨਿਰਾਲਮ ਜਾਣਤ ਬੇਦਾ ਭੇਦ ਅਰਾਲਮ ਨਿਰੰਕਾਰ ਨਰਵਕਾ ਨਿਰਲੰਭਾਤਾ ਅਨੀਲ ਅਨਾਦ ਅਸੰਭਾਤਾ ਕਾ ਮੂਡ ਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਨਿ ਅਨੁਮਾਨ ਤਾ ਮਹਾ ਮੂੜਾ ਕਜ ਬੇਦ ਨਾ ਜਾਣ ਤਾ ਮਾ ਦੇਵ ਕੋ ਕਹ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਾ ਆਪੇ ਵਾ ਆਪ ਆਪਣੀ ਬੁਧ ਜੀਤੀ ਵਰਨਤ ਭਿੰਨ ਭਿੰਨ ਤੁਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦਾ ਸਜਾ ਪ੍ਰਥਮ ਸੰਸਾਰਾ ਇਕ ਰੂਪਾ ਨੂਪਸਰੂਪਾ ਰੰਗ ਪਿਉ ਰਾਬ ਕਹੀ ਪੋ ਪੰਡਰ ਜੇ ਰਜਾ ਸਿਤਜ ਕਿਨੀ ਉਤਬੂਜਾ ਖਾਨ ਬੋਰ ਰਚਦੀਨੇ ਕਹੂ ਫੂਲ ਰਾਜ ਹਵ ਬੈਠਾ ਕਹੂ ਸਿਮਟ ਪਿਉ ਸੰਕਰੀ ਕੈਠਾ ਸਗਰੀ ਸ੍ਰਿਸ਼ਟ ਧਿਕਾਇ ਚੰਪਵਾ ਆਦ ਜੁਗਾਦ ਸਰੂਪ ਸਿਉਮ ਪਵਨ ਔਰ ਅਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰ ਦੁਸ਼ਟੀ ਤੇ ਉਠਵਾਤੀ ਉਤਪਾਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖੀਤ ਹਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤਿਆਏ ਹੈ ਤਾਂ ਕੇ ਕਾਲ ਨਿਕਟ ਨ ਆਏ ਹੈ ਰੱਛਾ ਹੋਏ ਤਾਏ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨੇ ਹਰੀਓ ਤਾਂ ਕੇ ਤਾਪ ਤਨ ਨਕਮੋ ਹਰੀਓ ਰਿਦਿ ਸਿਦਿ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨਾ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਕਾਲ ਪਾਸਤੇ ਤਾਈਂ ਬਾਰਾ ਜੇ ਨਰਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇਰਾ ਕੜ ਕੇ ਤਮ ਸਰਨ ਤੇ ਹਾਰੀ ਆਪਹਾ ਦੇ ਲਿਉ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਉ ਬਚਾਈ ਕੜ ਕੇ ਤਮ ਸਰਨ ਤੇ ਹਾਰੀ ਆਪਹਾ ਦੇ ਲਿਉ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਬਾਤ ਸਾਹੀ ਦਸਮੀ ਕਬਿਓ ਬਾਚ ਬੇਂਤੀ ਚੋਪਈ ਹਮਰੇ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਾਮਨ ਰਹ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭ ਤੁਮ ਕਾਬੂ ਆਪ ਹਾਥ ਮੋਇ ਬਚਾਵੋ ਸੁਖੀ ਵਸੈ ਮੋਰੋ ਪਰਿਵਾਰ ਸੇਵਕਾ ਸਿੱਖ ਸੋਇ ਕਰਤਾਰ ਮੋਹ ਰਚਾ ਨਿਜ ਕਰਦੈ ਕਰਿਆ ਸਭ ਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮੈ ਛਾੜ ਕੋਈ ਅਬਰ ਨਾ ਧਿਆਉਂ ਜੋ ਵਰ ਚਾਹੋ ਸੋ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁੰਚੁਨ ਸਤਰਾ ਹਮਾਰੇ ਮਾਰੀਐ ਆਪ ਹਾਦੈ ਮੁਝੈ ਉਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਵਾ ਤੁਜਾ ਜੋ ਕਰਿ ਔ ਰਚਾ ਰਾਖ ਲੇਹੁ ਮਹਿ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚ ਤਰਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਾਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨੁ ਪ੍ਰਕਾਸ਼ ਸ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ ਸ਼ਿਵ ਕੇ ਆਵੇਦ ਰਾਜ ਬ੍ਰਹਮਾ ਜੂਤੀ ਹੋ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਹੈ ਤੈ ਹਮਾਰਾ ਜਗਨਕਾਲ ਸਭ ਜਗਤ ਬਨਾਇਓ ਦੇਵ ਦਾਤ ਜਚਨ ਬਜਾਇਓ ਆਦਿ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਅਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨਕੋ ਸਿਵ ਗੁਣ ਸੁਖ ਦਿਯਾ ਸਤਰਨ ਕੋ ਪਲ ਮੋਬਦ ਕੀਓ काट काट के अंतर की जानता पले बुरे की पीर पहचानता चीटी ते कुर्या सुतुल पर कृपा दृष्ट कर फूला संतना दुख पाए ते दुखी सुख पाए साधन के सुखी के की पीर पहचान कट कट के पड़पड़ की जान ਜਬੋਦਾ ਕਰਕ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬਿਆ ਕਰਕ ਕਰਤੋ ਕਾ ਮੂਹ ਤੁਮ ਮੈਂ ਮਿਲਤਾ ਦੇ ਤਰ ਸਭੂ ਜੀਤੇ ਬਦਨ ਸ੍ਰਿਸ਼ਟ ਸੋ ਧਾਰੈ ਆਪਿ ਆਪਣੀ ਬੂਝ ਵਿਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦਾ ਭੇਦ ਅਰਾਲਮ ਨਿਰੰਕਾਰ ਨਰਵਕਾ ਨਿਰਲਾmb ਵਾਤਾ ਅਨੀਲ ਅਨਾਦ ਅਸੰਭਾਤਾ ਕਾ ਮੂੜ ਹੁਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਭੇਦਾ ਤਾ ਕੋ ਕਰਪਾ ਨਿਨੁਮਾਨ ਤ ਮਹਾ ਮੂੜਾ ਕਜ ਬੇਦਨਾ ਜਾਣਤ ਮਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਾ ਪੇਵਾ ਆਪ ਆਪਨੀ ਬੁਧਾ ਜੀਤੀ ਵਰਨਤ ਪਿੰਨਾ ਪਿੰਨਾ ਤੁਐ ਤੇਤੀ ਤੁਮਰਾ ਲਕਾ ਨਾ ਜਾਏ ਬਸਾਰਾ ਕਹਿ ਵਿਦਾ ਸਜਾ ਪ੍ਰਥਮ ਸੰਸਾਰਾ ਏਕ ਰੂਪਾ ਨੂਪ ਸਰੂਪਾ ਰੰਗ ਪਿਉ ਰਾਬ ਕਹੀਂ ਪੋ ਪਾਂਡਰਜ ਜੇ ਰਜਾ ਸਿਤਜ ਕਿਨੀ ਉਤਪੂਜਾ ਖਾਨ ਬੋਰ ਰਚਦੀਨੇ ਕਹੂੰ ਫੂਲ ਰਾਜਮ ਬੈਠਾ ਕਹੂੰ ਸਿਮਟ ਪਿਉ ਸੰਕਰੀ ਕਠਾ ਸਗਰੀ ਸ੍ਰਿਸ਼ਟ ਦਿਕਾਇ ਚੰਪਵਾ ਆਦ ਜੁਗਾਦ ਸਰੂਪ ਸਿਉਮ ਪਵਨ ਅਬਰਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰ ਦੁਸ਼ਟੀ ਤੇ ਉਠਵਾਤਿ ਉਤਪਾਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਆਸੋ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟਾ ਦੁਖੀਤ ਹਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਵਾਰ ਧਿਆਏ ਹਾ ਤਾਕੇ ਕਾਲ ਨਿਕਟ ਨ ਆਏ ਹਾ ਰੱਛਾ ਹੋਏ ਤਾਏ ਸਭ ਕਾਲ ਦੁਸ਼ਟਾ ਰਿਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨੇ ਹਰੀਓ ਤਾਕੇ ਤਾਪ ਤਨ ਕਮੋ ਹਰੀਓ ਰੇਦਾ ਸਦਾ ਕਰਮੋ ਸਭ ਹੋਈ ਦੁਸ਼ਟਾ ਸਾਸ਼ਵ ਸਕੇ ਨਾ ਕੋਈ ਇੱਕ ਵਾਰ ਜਿਨ ਤੁਮਾ ਸੁਮਹਰਾ ਕਾਲਪਾਸਤੇ ਤਾਈ ਉਬਾਰ ਜਿਨ ਨਰਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤੁਮੈ ਸਰਨ ਤੇ ਹਾਰੀ ਆਪ ਹਾ ਦੇ ਲਿਉ ਵਾਰੀ ਸਰਬ ਠੋਰ ਮੋਹ ਜ਼ਹਾਈ ਦੁਸ਼ਟ ਦੋਖ ਤੇ ਲਿਉ ਬਚਾਈ ਆੜੇ ਕੇ ਤਮ ਸਰਨ ਤੇ ਹਾਰੀ ਆਪਵਾ ਦੈ ਲਿਓ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੋ ਪਚਾਈ ਪਾਤ ਸ਼ਾਹੀ ਦਸਮੀ ਕਬਿਓ ਬਾਚ ਬੇਂਤੀ ਚੋਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਾਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰ ਹਮਰੇ ਦੁਸ਼ਟ ਸਭ ਤਮ ਕਾਬੂ ਆਪ ਹਾਤੇ ਮੋਇ ਬਚਾਵੋ ਸੁਖੀ ਵਸੈ ਮੋਰ ਪਰਿਵਾਰ ਸੇਵਕਾ ਸਿਖ ਸਹ ਕਰਤਾਰ ਮੋਰ ਅਛਾ ਨਿਜ ਕਰਦੈ ਕਰਿਆ ਸਭ ਰਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮੈ ਛਾੜ ਕੋਈ ਅਵਰ ਨਾ ਧਿਆਉਂ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕਾ ਸਿਖ ਹਮਾਰੇ ਤਾਰੀਐ ਚੁੰਚੁਰ ਸਤਰਾ ਹਮਾਰੇ ਮਾਰੀਐ ਆਪ ਹਾ ਦੇ ਮੁਝੈ ਉਬਰਿਐ ਮਰਨ ਕਾਲ ਕਾ ਤਰਾਸ ਨਿਵਰਿਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਾ ਤੁਜ ਜੋ ਕਰਿਓ ਰਚਾ ਰਾਖ ਲਿਓ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਾ ਤਰੁ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰ ਬਿਸਰ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ ਸਿਵ ਕੇ ਆਵੇਦ ਰਾਜ ਬ੍ਰਹਮਾ ਜੂਤੀ ਓ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਚਨ ਬਜਾਇਓ ਆਦਿ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਆਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯਾ ਸਤਰਣ ਕੋ ਪਲ ਮੋਵਦ ਕੀਓ ਕਾਟ ਘਟ ਕੇ ਅੰਤਰ ਕੀ ਜਾਣਤ ਆਪਲੇ ਬੁਰੇ ਕੀ ਪੀਰ ਪਜਾਨਤ ਚੀਤੀ ਤ ਕੁੰਚਰ ਅਸਤੂ ਲਾਸਾ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ संतन दुख पाएत दुखे सुख पाए साधन के सुखिए के के पीर पहचान कट कट के पड़ पड़ की जान जबोदा कार्य करा करतारा प्रजा तरत तब दे अपारा जबिया करक करतों का मुह तुम मैं मिलता दे तर सब ਜਿਤੇ ਬਦਨਾ ਸ੍ਰੀਟ ਸੋ ਧਾਰੈ ਆਪੇ ਆਪਣੀ ਬੂਜੂ ਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦਾ ਭੇਦ ਅਰਾਲਮ ਨਿਰੰਕਾਰ ਨਰਵਕਾ ਨਿਰਲੰਭਾਤਾ ਅਨੀਲ ਅਨਾਦ ਅਸੰਭਾਤਾ ਕਾ ਮੂਡ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਣ ਅਨੁਮਨ ਤ महामुडा कज वेद जानत मां देव को कह सदा शिव निरंकार का चीनत न पेवा आप अपनी बुध जिती वर्णत भिन्न पिन्ना, पिन्ना तो अतेती तुमरा लखा ना जाय पसारा कहवि दास जा प्रथम संसार ਏਕ ਰੂਪਾਂ ਨੂੰ ਉਪਸਰੂਪਾ ਰੰਗ ਪਿਉ ਰਾਵ ਕਈ ਪੂ ਪਾਂਡ ਜੇ ਰਜਾ ਸਿਤ ਜਕੀਨੀ ਉਤ ਪੁਜਾ ਖਾਨ ਬੋਰ ਰਚ ਦੀਨੇ ਕਉ ਫੂਲ ਰਾਜਾ ਹਮੈ ਬੈਠਾ ਕਉ ਸਿਮਟ ਪਿਉ ਸੰਕਰੀ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਆਮ ਪਵਨ ਔਰ ਅਛਾ ਮੇਰੀ ਤੁਮ ਕਰੋ ਸਿਖੋ ਵਾਰ ਸਿਖ ਸੰਗਰ ਦੁਸ਼ਟਿ ਤੇ ਉਠਵਾਤਿਓ ਤਪਾਤਾ ਸਿਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖੀਤ ਹਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਆਏ ਹੈ ਰੱਛਾ ਹੋਏ ਤਾਂ ਸਭ ਕਾਲ ਦੁਸ਼ਟ ਅਰਿਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨਹਰੀਓ ਤਾਂ ਕੇ ਤਾਪਤ ਨਕਮੋ ਹਰੀਓ ਰੇਦਾ ਸਿਦਾ ਕਰਮੋ ਸਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਕਾਲ ਪਾਸਤੇ ਤਾਈ ਉਬਾਰਾ ਜੇ ਨਰ ਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇਰਾ ਕੜ ਕੇ ਤਮ ਸਰਨ ਤੇ ਹਾਰੀ ਆਪਾ ਦੈ ਲਿਉ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਉ ਬਚਾਈ ਕੜ ਕੇ ਤਮ ਸਰਨ ਤੇ ਹਾਰੀ ਆਪਾ ਦੈ ਲਿਉ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਪਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ